ਅੱਜ ਉਡਾ ਲਿਆ ਬਾਈ ਆਪਾਂ ਉੱਡਣ ਖਟੋਲਾ। ਮੱਧ ਪ੍ਰਦੇਸ਼ ਦਾ ਪਿੰਡ ਆ ਇਹ ਹਰਗੋਬਿੰਦਪੁਰਾ, ਪੰਜਾਬੀ ਭਰਾਵਾਂ ਦਾ ਪਿੰਡ ਆ ਜੀ। ਤਹਿਸੀਲ ਇਹਨੂੰ ਗੋਂਦ ਲੱਗਦੀ ਹੈ, ਜ਼ਿਲ੍ਹਾ ਹੈਗਾ ਜਿਹੜਾ ਭਿੰਡ ਲੱਗਦਾ ਗਾ। ਆਹ ਉਹ ਭਰਾ ਦਾ ਘਰ ਹੈ ਬਾਈ ਜੈਦੀਪ ਸਿੰਘ ਦਾ, ਜਿੱਥੇ ਆਪਾਂ ਪਿਛਲੀ ਰਾਤ ਕੱਟੀ ਇਸ ਪੰਜਾਬੀ ਭਰਾ ਦੇ ਘਰੇ ਜੀ। ਤੇ ਇਸੇ ਤਰ੍ਹਾਂ ਦੇ ਜੀ ਇਸੇ ਏਰੀਏ ਦੇ ਵਿੱਚ 20 ਤੋਂ 25 ਪਿੰਡ ਜਿਹੜੇ ਹੈਗੇ ਹੈਗੇ ਪੰਜਾਬੀ ਭਰਾਵਾਂ ਦੇ ਹੈਗੇ। ਤੇ ਹਰੇਕ ਪਿੰਡ ਦੇ ਵਿੱਚ ਬਾਈ ਘੱਟੋ ਘੱਟ 500 ਤੋਂ ਲੈ ਕੇ 700 ਦੀ ਗਿਣਤੀ ਤੱਕ ਪੰਜਾਬੀ ਭਰਾਵਾਂ ਦੀ ਜਿਹੜੀ ਵੋਟਾਂ ਦੀ ਗਿਣਤੀ ਹੈਗੀ ਹੈਗੀ। ਸਾਰਿਆਂ ਦੇ ਵਿੱਚ ਵਧੀਆ ਪਿਆਰ ਹੈਗਾ। ਤੇ ਕਿੰਨਾ ਟਾਈਮਾਂ ਦੇ ਵਿੱਚ ਆਏ, ਜਦੋਂ ਵੀ ਆਏ ਸੀਗੇ ਬਾਈ, ਤੇ ਕਹਿੰਦੇ ਉਦੋਂ ਇੱਥੇ ਆਸੇ-ਪਾਸੇ ਸਾਰਾ ਜੰਗਲ ਸੀਗਾ। ਆਉਣ ਤੋਂ ਬਾਅਦ ਪੰਜਾਬੀ ਭਰਾਵਾਂ ਨੇ ਖੇਤਾਂ ਨੂੰ ਆਬਾਦ ਕੀਤਾ, ਖੇਤੀਬਾੜੀ ਹੋਣ ਲੱਗੀ। ਤੇ ਧੰਨਵਾਦ ਜੀ ਵੀਡੀਓ ਤੇ ਕਲਿੱਕ ਕਰਨ ਵਾਸਤੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਇਹ ਆਪਾਂ ਜਾਣਕਾਰੀ ਜਿਹੜੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਹੈਗੀ ਜੀ। ਧੰਨਵਾਦ ਜੀ। ਅੱਜ 27 ਜੁਲਾਈ ਜੀ ਤੇ ਦਿਨ ਐਤਵਾਰ, ਟਾਈਮ ਜਿਹੜਾ 7:45 ਹੋ ਗਿਆ। ਤੇ ਪਿੰਡ ਦਾ ਨਾਂ ਕੀ ਹੈਗਾ, ਅਤਾ ਪਤਾ, ਕਿਹੜਾ ਜ਼ਿਲ੍ਹਾ ਪੈਂਦਾ ਗਾ, ਕਿੱਥੇ ਜੇ ਆਪਾਂ ਹੈਗੇ ਆਂਗੇ, ਘਰ ਵਾਲਿਆਂ ਤੋਂ ਹੀ ਪੁੱਛਦੇ ਆਂਗੇ। ਬਾਈ ਨਾਲ ਕਰਦੇ ਆਂ ਜੀ ਗੱਲਬਾਤ। ਤੇ ਇਸ ਤੋਂ ਬਾਅਦ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਇੱਥੇ ਕਿੰਨੇ ਕੁ ਪੰਜਾਬੀ ਭਰਾਵਾਂ ਦੇ ਪਿੰਡ ਹੈ, ਕੀ ਕੰਮਕਾਜ ਕਰਦੇ ਹੈਗੇ, ਸਾਰੀ ਗੱਲਬਾਤ ਜਿਹੜੀ ਅੱਜ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ, ਕਿੱਥੇ ਕਿੱਥੇ ਆਪਣੇ ਪੰਜਾਬੀ ਭਰਾ ਜਿਹੜੇ ਵਸੇ ਹੋਏ ਆ।
तुम जा रहे हैं, फिर तुम पहुंचो भाई, पहुंचो, मैं हूँ आ रहा हूँ। ले आओ, ले आओ। चारों जीसे काट लेगी मेरे साथ, पंजू ले आओ, नहीं जीसे को तो फिर रहने दियो। तुम पहुंचो, मैं आ रहा हूँ भाई।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਜੀ ਤੁਹਾਡਾ?
ਬਾਈ ਮੇਰਾ ਨਾਮ ਜੈਦੀਪ ਸਿੰਘ ਆ ਬਾਈ।
ਤੇ ਆਪਾਂ ਬਾਈ ਇਸ ਟਾਈਮ ਕਿਹੜੇ ਪਿੰਡ ਦੇ ਵਿੱਚ ਆਂਗੇ?
ਆਪਾਂ ਬਾਈ ਇਸ ਟਾਈਮ ਹਰਗੋਬਿੰਦਪੁਰ ਖਲੋਤੇ ਆ। ਇਹ ਗਵਾਲੀਅਰ ਤੋਂ 45 ਕਿਲੋਮੀਟਰ ਦੂਰ ਆ ਤੇ ਤਹਿਸੀਲ ਗੋਹ ਆ, ਜ਼ਿਲ੍ਹਾ ਸਾਡਾ ਭਿੰਡ ਆ ਜੀ, ਮੱਧ ਪ੍ਰਦੇਸ਼ ਵਿੱਚ ਆ। ਇੱਥੋਂ ਸਾਡੇ 45 ਕਿਲੋਮੀਟਰ ਦੂਰ ਭਿੰਡ ਆ, ਭਿੰਡ ਤੋਂ ਅੱਗੇ ਫਿਰ ਇਟਾਵਾ ਯੂਪੀ ਵਿੱਚ ਵੜ ਜਾਈਦਾ ਹੈ।
ਅੱਛਾ ਜੀ।
ਹਾਂਜੀ।
ਤੇ ਬਾਈ ਕੰਮਕਾਜ ਆ ਜਿਹੜਾ ਮੁੱਖ ਆਪਣਾ ਇੱਥੇ ਪੰਜਾਬੀ ਭਰਾਵਾਂ ਦਾ?
ਇੱਥੇ ਕੰਮ ਕਾਜ ਵੀਰੇ ਸਾਰੇ ਹੀ ਆ। ਇੱਥੇ ਮੇਨ ਆਪਣਾ ਪਰਪਸ ਖੇਤੀ ਦਾ ਬਾਈ।
ਠੀਕ ਹੈ ਜੀ।
ਬਾਕੀ ਆਪਣੇ ਬਿਜ਼ਨਸ ਖੋਲ੍ਹੇ ਹੋਏ ਆ, ਕਿਸੇ ਨੇ ਆਪਣਾ ਕੰਪਨੀ ਲਈ ਹੋਈ ਆ ਪ੍ਰੀਤ ਦੀ, ਕਿ ਹਾਰਵੈਸਟਰਾਂ ਦੀ, ਹੋਲੈਂਡ ਦੀ, ਜੌਨ ਡੀਅਰ ਮੰਨ ਲਓ ਤੇ ਅਵਤਾਰ ਐਗਰੀਕਲਚਰ ਦਾ ਸਾਰਾ ਸਮਾਨ, ਕੁਛ ਨਾ ਕੁਛ ਬਿਜ਼ਨਸ ਵੀ ਕਰਦੇ ਆ। ਸਾਈਡ ਬਿਜ਼ਨਸ ਦਾ ਕੰਮ ਰੱਖਿਆ, ਮੇਨ ਆਪਣਾ ਮੁੱਦਾ ਖੇਤੀ ਦਾ ਹੀ, ਖੇਤੀਬਾੜੀ ਜ਼ਿਆਦਾ ਚੱਲਦਾ।
ਮੇਨ ਖੇਤੀ ਦਾ ਜੀ।
ਹਾਂਜੀ।
ਤੇ ਆਪਣੇ ਬਾਈ ਇੱਥੇ ਕਿੰਨੇ ਕੁ ਪਿੰਡ ਆ ਪੰਜਾਬੀ ਭਰਾਵਾਂ ਦੇ?
ਇੱਥੇ ਕੁੱਲ ਮਿਲਾ ਕੇ ਹੈਗੇ ਆ ਲਾਗੇ ਛਾਗੇ ਪਿੰਡ 25 ਕੁ ਪਿੰਡ।
25 ਪਿੰਡ।
ਹਾਂਜੀ।
ਤੇ ਇੱਕ ਪਿੰਡ ਦੇ ਵਿੱਚ ਕਿੰਨੀ ਕੁ ਵੋਟ ਹੈਗੀ? ਜਿਵੇਂ ਇਸ ਪਿੰਡ ਦੇ ਵਿੱਚ ਹੀ ਲਾ ਲਓ।
ਕਈ ਪਿੰਡ ਛੋਟੇ ਵੀ ਆ ਜੀ, ਕਈ ਪਿੰਡ ਕਾਫੀ ਵੱਡੇ ਵੀ ਆ। ਇਸ ਪਿੰਡ 'ਚ ਘੱਟ ਤੋਂ ਘੱਟ ਨਹੀਂ ਤੇ 600 ਵੋਟ ਹੈਗੀ ਆ ਪੰਜਾਬੀ ਭਰਾਵਾਂ ਦੀ।
ਇਕੱਲੇ ਪੰਜਾਬੀ ਭਰਾਵਾਂ ਦੀ?
ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ ਲਾਗੇ ਦੂਜਾ ਪਿੰਡ ਵੀ ਹੈਗਾ ਹੈ ਤੇ ਹੋਰ ਇੱਧਰ ਲਾਗੇ ਛਾਗੇ ਛੋਟੇ ਮੋਟੇ ਪਿੰਡ ਕਾਫੀ ਆ।
ਇੱਥੇ ਬਈ ਪਾਨ ਸਿੰਘ ਜਿਹੜਾ ਤੋਮਰ ਹੈ, ਉਹ ਵੀ ਇੱਥੋਂ ਲਾਗੇ ਤਾਗੇ ਏਰੀਏ ਦੀ ਹੈ?
ਹਾਂਜੀ, ਹਾਂਜੀ, ਇਹ ਲਾਗੇ ਵਾਲੇ ਏਰੀਏ ਦਾ ਸੀ ਪਾਨ ਸਿੰਘ ਤੋਮਰ। ਤੇ ਗੱਬਰ ਸੋਂ, ਪਾਨ ਸਿੰਘ ਤੋਮਰ, ਮਲਖਾਨ ਸੋਂ, ਮੋਹਰ ਸੋਂ, ਇਹ ਚੰਬਲ ਦੇ ਡਾਕੂ ਰਹੇ ਆ, ਬਾਗੀ ਜਿਹਨੂੰ ਆਪਾਂ ਕਹੀਦਾ।
ਠੀਕ ਹੈ। ਹਾਂਜੀ ਹਾਂਜੀ।
ਬਾਗੀ ਰਹੇ ਆ ਤੇ ਇਹ ਨੇੜੇ ਦੇ ਪਿੰਡ ਦੇ ਹੀ ਆ।
ਠੀਕ ਹੈ ਬਾਈ ਜੀ, ਬਹੁਤ ਧੰਨਵਾਦ। ਤੇ
ਸ਼ੁਕਰੀਆ ਬਾਈ।
ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਬਾਪੂ ਜੀ ਨਾਲ ਪੁੱਛ ਗਿੱਛ ਕਰਦੇ ਹਾਂ ਜੀ, ਜਿਹੜੀਆਂ ਹੋਰ ਪੁਰਾਣੀਆਂ ਗੱਲਾਂ ਗੀਆਂ।
ਜਲ ਪਾਣੀ ਛਕ ਲਿਆ?
ਹਾਂਜੀ ਹਾਂਜੀ ਹਾਂਜੀ।
ਜਲ ਪਾਣੀ ਛਕ ਲਿਆ?
ਹਾਂਜੀ ਬਾਪੂ ਜੀ।
ਚੰਗਾ, ਬਹੁਤ ਅੱਛੀ ਬਾਤ ਹੈ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਹੋਰ ਠੀਕ ਹੋ ਜੀ?
ਚੜ੍ਹਦੀ ਕਲਾ।
ਤੇ ਆਪਾਂ ਨੂੰ ਥੋੜਾ ਬਹੁਤ ਕੁਝ ਜਾਣਕਾਰੀ ਦੇਵੋਗੇ ਜੀ?
ਕਿਉਂ ਜੀ?
ਮਤਲਬ ਵੀ ਇੱਥੇ ਆਪਾਂ ਨੂੰ ਆਇਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਸਾਡਾ ਜਨਮ ਇੱਥੇ ਦਾ ਵਾ।
ਤੁਹਾਡਾ ਜਨਮ ਇੱਥੋਂ ਦਾ ਹੀ ਹੈ ਜੀ?
ਆਹੋ, ਤੇ 1921 ਚ ਜੈਤੋ ਦਾ ਮੋਰਚਾ ਲੱਗਾ, 22-23 ਚ ਆਏ, 24-25 ਚ ਇੱਥੇ ਕੁ ਕਰੀਬ।
22-23 ਚ ਆਏ?
ਆਹ, 22-24 ਸਾਡਾ ਪਿਤਾ ਜੀ। ਸਾਡਾ ਜਨਮ 37 ਦਾ, 38 ਦਾ ਵਾ।
ਠੀਕ ਹੈ ਜੀ। ਤੇ ਉਮਰ ਤੁਹਾਡੀ 95 ਕੁ ਸਾਲ ਹੈਗੀ ਹੈ ਜੀ?
ਨਹੀਂ ਜੀ, ਘੱਟ ਆ।
ਘੱਟ ਹੈਗੀ ਜੀ?
80-85 ਦੀ ਹੋਣੀ।
80-85 ਦੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਬੜੀ ਕਿਰਪਾ ਮਹਾਰਾਜ ਦੀ।
ਤੇ ਬਾਬਾ ਜੀ, ਤੁਸੀਂ ਰਾਤ ਦੱਸਦੇ ਸੀ ਬਾਪੂ ਜੀ ਵੀ ਸ਼੍ਰੀ ਹੇਮਕੁੰਟ ਸਾਹਿਬ ਜਦੋਂ ਜਾਂਦੇ ਸੀ, ਉਦਾਂ ਦਾ ਰਸਤਾ ਸੀਗਾ ਵੀ ਬਹੁਤ ਖਰਾਬ ਹੁੰਦਾ ਸੀਗਾ ਪਹਿਲਾਂ।
ਹਾਂਜੀ, ਹਾਂਜੀ, 92 ਚ।
ਕਿਹੜੇ ਟਾਈਮ ਦੀ ਗੱਲ ਆ ਜੀ ਉਹ?
1992 ਦੀ।
1992 ਦੀ।
ਹਾਂ।
ਤੇ ਫਿਰ ਉੱਥੇ ਆਪਾਂ ਸੁਣਿਆ ਜੀ ਵੀ ਸੜਕ ਵੀ ਬਣਦੀ ਸੀ, ਉਹ ਕੌਣ ਬਣਾਉਂਦੇ ਸੀਗੇ ਜੀ?
ਉਹ ਬਣਾਉਂਦੇ ਤਾਂ ਉਹ ਹੀ ਆ, ਗੌਰਮੈਂਟ ਦਾ, ਉਹਨਾਂ ਦਾ ਜਿੰਨਾ ਦਾ ਹੁੰਦਾ।
ਅੱਛਾ।
ਪਰ ਉਹ ਸੜਕ ਹੁਣ ਰਾਹ ਤੇ ਬਹੁਤ ਦਾ, ਫਿਰ 2002 ਚ ਅਸੀਂ ਗਏ ਆ।
ਠੀਕ ਹੈ ਜੀ।
ਦੋ ਵਾਰਾਂ ਹੋ ਕੇ ਆਏ ਆ ਤੇ ਹੁਣ ਤੇ ਰਾਤ ਬਹੁਤ ਪੱਧਰਾ ਰਾਹ ਬਣਾਤਾ ਵਾ, ਬਹੁਤ ਚੰਗਾ ਬਣਾ।
ਹਾਂ, ਹੁਣ ਤਾਂ ਵਧੀਆ ਸਾਫ਼ ਸੁਥਰਾ ਰਾਹ ਗਾ।
ਆ, ਸਾਫ ਸੁਥਰਾ ਬਣਾਤਾ। ਅੱਗੇ ਨਹੀਂ ਸੀ, ਅੱਗੇ ਨਾ ਪੱਥਰ ਪੁੱਥਰ ਐਂ ਕਿਤੇ ਚੜਾਈ ਚੜਾਈ ਜਾਂਦੀ ਸੀ ਤੇ ਹੁਣ ਤੇ ਹਵਾਈ ਜਹਾਜ਼ ਵੀ ਉੱਥੇ ਤੁਰ ਪਏ ਆ।
ਹਾਂ ਜੀ, ਹਵਾਈ ਜਹਾਜ਼ ਵੀ ਜਾਂਦੇ ਹੈਗੇ ਤੇ
ਇਹ ਗੋਬਿੰਦ ਘਾਟ ਤੋਂ ਜਾਂਦੇ, ਗੋਬਿੰਦ ਧਾਮ ਤੋਂ ਜਾਂਦੇ?
ਗੋਬਿੰਦ ਘਾਟ ਤੋਂ ਜਾਂਦੇ।
9 ਕਿਲੋਮੀਟਰ ਦੀ ਆਏ ਮੈਂ ਆਪਣੀ 9 ਕਿਲੋਮੀਟਰ ਤੇ ਆ ਗੁਰਧਾਮ।
ਹਾਂਜੀ।
ਤੇ ਗੁਰਧਾਮ ਤੋਂ ਫਿਰ 6 ਕਿਲੋ ਵੀ 6 ਮੀਲ ਆ ਹੇਮਕੁੰਟ।
ਹਾਂ। ਹਾਂਜੀ, ਉਹ 6 ਕਹਿੰਦੇ ਜ਼ਿਆਦਾ ਚੜ੍ਹਾਈ ਆ ਵੀ ਸਿੱਧੀ ਖੜ੍ਹਵੀਂ ਚੜ੍ਹਾਈ ਕਹਿੰਦੇ ਆ।
ਉਹ ਐ ਰੋਗ ਨੂੰ ਆ।
ਹਾਂਜੀ।
ਹੋਰ।
ਤੇ ਉਹ ਬਾਬਾ ਜੀ, ਜਦੋਂ ਤੁਸੀਂ ਇੱਥੇ ਮਤਲਬ ਕਿ ਆਪਣਾ ਪਿੰਡ ਦੇ ਵਿੱਚ ਆਏ ਸੀਗੇ ਜੀ, ਤੇ ਉਦੋਂ ਖੇਤੀਬਾੜੀ ਕੁਛ ਇੱਥੇ ਹੁੰਦਾ ਸੀਗਾ?
ਕੁਛ ਨਹੀਂ ਸੀ, ਉਜਾੜ ਸੀਗਾ।
ਅੱਛਾ।
ਤੇ ਸਾਡੇ ਬਜ਼ੁਰਗਾਂ ਨੇ ਘਾਲਣਾ ਘਾਲੀਆਂ, ਥੋੜ੍ਹਾ ਥੋੜ੍ਹਾ, ਥੋੜ੍ਹੀ ਬਹੁਤ ਜ਼ਮੀਨ ਆਬਾਦ ਸੀਗੀ ਅਤੇ ਬਾਕੀ ਜੰਗਲ ਜ਼ਿਆਦਾ ਸੀ।
ਜੰਗਲ ਇੱਥੇ ਜ਼ਿਆਦਾ ਸੀ।
ਹਾਂ, ਅਤੇ ਸਾਨੂੰ ਇਹ ਪਟਿਆਲੇ ਵਾਲੇ ਰਾਜੇ ਕੋਲੋਂ ਮੰਗ ਕੀਤੀ ਸੀ।
ਅੱਛਾ ਜੀ।
ਸਾਡੇ ਰਾਜੇ ਨੇ।
ਠੀਕ ਹੈ ਜੀ।
ਸਾਡਾ ਜਿਹੜਾ ਸਿੰਧੀਆ ਸੀ ਨਾ, ਇਹਦਾ ਪੜਦਾਦਾ ਸੀ।
ਹਾਂਜੀ।
ਹੁਣ ਪਟਿਆਲੇ ਵਾਲੇ ਰਾਜੇ ਕੋਲ ਕੀਤੀ ਕਿ ਕੋਈ ਉੱਧਰੋਂ ਸਾਨੂੰ ਸਿੰਘ ਘੱਲੋ, ਸਿੱਖ ਘੱਲੋ ਜਾਂ ਕੋਈ ਜਨਤਾ ਘੱਲੋ, ਜਿੱਥੇ ਇੱਥੇ ਸਾਡਾ ਆਹ ਦੇਸ਼ ਆਬਾਦ ਹੋ ਜਾਏ।
ਆਬਾਦ ਹੋ ਜੇ ਜੀ।
ਆਪੇ ਕਿਸੇ ਨੂੰ ਮੁਫਤ, ਕਿਸੇ ਨੂੰ 4 ਮਰਬੇ ਦਿੱਤੇ, ਕਿਸੇ ਨੂੰ 2 ਮਰਬੇ ਦਿੱਤੇ, ਕਿਸੇ ਨੂੰ 10 ਮਰਬੇ ਦਿੱਤੇ।
ਉਹ ਅੱਛਾ, ਉਹਨਾਂ ਨੇ ਜਿਨ੍ਹਾਂ ਨੇ ਬੁਲਾਇਆ ਸੀ ਉਹਨਾਂ ਨੇ ਦਿੱਤੇ ਸੀ?
ਗੌਰਮੈਂਟ ਨੇ, ਇਹ ਰਾਜੇ ਸਿੰਧੀਆ ਨੇ, ਗਵਾਲੀਅਰ ਵਾਲਾ ਰਾਜਾ ਸਿੰਧੀਆ, ਇਹਨੇ ਦਿੱਤੇ।
ਰਾਜੇ ਸਿੰਧੀਆ ਨੇ। ਠੀਕ ਹੈ ਜੀ। ਤੇ ਉਹਦਾ
ਫਿਰ ਹੁਣ ਮਦਦ ਵੀ ਬੜੀ ਕੀਤੀ। ਫਿਰ ਦੋ ਦੋ ਪਾਕਿਸਤਾਨ ਵਿੱਚ ਵੀ ਠੀਕ ਰਿਹਾ। ਫਿਰ ਗੁੱਜਰਾਂ ਦਾ ਇੱਥੇ ਰੌਲਾ ਬਹੁਤ ਤਗੜਾ ਪਿਆ, ਪਰ ਫਿਰ ਉਹ ਗੌਰਮੈਂਟ ਜਿਹੜੀ ਦਿੱਲੀ ਵਾਲੀ, ਉਹਨਾਂ ਨੂੰ ਫਿਰ ਇਹਨੂੰ ਆਪਣੇ ਸਿੰਧੀਆਂ ਨੂੰ ਇੱਥੇ ਤਾਣਿਆ ਰਾਜੇ ਨੂੰ ਵੀ ਸਾਡਾ ਜ਼ਿਆਦਾ ਨੁਕਸਾਨ ਹੋਇਆ ਅਤੇ ਵੇਖ ਲਈ।
ਹਾਂਜੀ।
ਫਿਰ ਇਹਨੇ ਵੀ ਕਾਫੀ ਮਦਦ ਕੀਤੀ। ਹਾਂ, ਇੱਦਾਂ ਘਾਲਣਾ ਤਾਂ ਘੱਲਦੀਆਂ ਨੇ, ਪਰ ਸਾਡੇ ਬਜ਼ੁਰਗਾਂ ਨੇ ਬਹੁਤ ਘਾਲਣਾ ਘਾਲੀਆਂ ਕੀਤੀਆਂ।
ਹਾਂ, ਜ਼ਮੀਨਾਂ
ਕੁਛ ਸਾਡੇ ਤੋਂ ਪਹਿਲਾਂ ਵੀ ਪਿੰਡ ਆਏ ਇੱਥੇ, ਜਿਹਦਾ ਜਿਹਦਾ ਸ਼ਾਮ ਸਿੰਘ ਦਾ ਭਰਾ, ਇਹ ਕਰੀਬ 110 15 ਦੇ ਵਿੱਚ ਆਇਆ।
ਤੁਹਾਡੇ ਤੋਂ ਪਹਿਲਾਂ ਵੀ? ਹਾਂਜੀ।
ਹੁਣ ਇੱਥੇ ਸਾਰੀ ਜ਼ਮੀਨ ਆਜ਼ਾਦ ਹੋ ਗਈ ਹੈ, ਇੱਥੇ ਬਹੁਤ ਸਿੰਘ ਆ ਗਏ ਹੁਣ ਬਾਹਰੋਂ। ਡੌੜੇ ਵੱਲ ਇੱਥੇ ਸ਼ੀਪਰੀ, ਅਸ਼ੋਕ ਨਗਰ, ਕੋਟਕਪੂਰੇ ਆ, ਉਹਦੇ ਕੋਟ ਵੱਲ ਉੱਧਰ ਬਹੁਤ ਦਿਨ ਆ ਗਏ।
ਹੁਣ ਤਾਂ ਸਾਰੀਆਂ ਜ਼ਮੀਨਾਂ ਇੱਥੇ ਆਸੇ-ਪਾਸੇ ਉਪਜਾਊ ਹੋ ਗਈਆਂ ਨਾ ਜੀ।
ਹੁਣ ਤਾਂ ਪੰਜਾਬ ਵੀ ਬਣ ਗਿਆ ਇੱਕ ਤਰ੍ਹਾਂ ਦਾ, ਉਹ ਪੰਜਾਬ ਦਾ ਹੀ ਮੁੱਲ ਹੋ ਗਿਆ।
ਹਾਂਜੀ ਹਾਂਜੀ।
ਪਹਿਲਾਂ ਤਾਂ ਇੱਥੇ ਕੋਈ ਵਾਹੁੰਦਾ ਨਹੀਂ, ਮੁਫਤ ਨਹੀਂ ਕੋਈ ਵਾਹੁੰਦਾ, ਮਾਮਲਾ ਨਹੀਂ ਦਿੱਤਾ ਜਾਂਦਾ।
ਸਹੀ ਗੱਲ ਹੈ। ਜਦੋਂ ਉਹਨਾਂ ਟਾਈਮਾਂ 'ਚ ਬਾਪੂ ਜੀ ਇੱਥੇ ਬੁਲਾਏ ਗਏ ਸੀਗੇ ਵੀ ਕਿਸਾਨਾਂ ਨੂੰ ਬੁਲਾਇਆ ਜਾਵੇ ਵੀ ਜੀ ਜ਼ਮੀਨਾਂ ਆਬਾਦ ਹੋ ਜਾਣ, ਤੇ ਕੋਈ ਪੈਸਾ ਟਕਾ ਲਿਆ ਸੀਗਾ ਜਾਂ ਜ਼ਮੀਨਾਂ ਉੱਦਾਂ ਹੀ?
ਹਾਂ, ਨਹੀਂ ਨਹੀਂ, ਉੱਦਾਂ ਹਾਂ, ਥੋੜ੍ਹਾ ਬਹੁਤ ਲੈ ਆਉਣ ਤਾਂ ਤੁਹਾਨੂੰ ਪਤਾ ਨਹੀਂ, ਪਰ ਉੱਦਾਂ ਹੀ।
ਉੱਦਾਂ ਹੀ ਦਿੱਤੀਆਂ ਸੀ। ਹਾਂਜੀ। ਠੀਕ ਹੈ ਜੀ।
ਇਹ ਬਹੁਤ ਮਦਦ ਕੀਤੀ। ਫਿਰ ਉਹ ਇੱਕ ਗਰਾਊਂਡ ਲਾਉਂਦੇ ਸੀ ਮਹਾਰਾਜ ਸਿੰਧੀਆ ਦਾ ਜਿਹੜਾ ਬਾਬਾ ਸੀ ਨਾ, ਉਹ ਫਿਰ ਘੋੜਿਆਂ 'ਤੇ ਆਉਣਾ, ਉਹਨੂੰ ਸਾਰੀ ਜਨਤਾ ਵੱਲ ਦੇਖ ਦੇਖ ਦੁੱਖ ਸੁੱਖ ਪੁੱਛਣਾ ਕਿੱਦਾਂ ਕੀ ਨਾ, ਬਹੁਤ ਸੋਹਣਾ ਹੁੰਦਾ।
ਹਾਂਜੀ। ਅੱਛਾ ਅੱਛਾ। ਤੇ ਇੱਥੇ ਰਹਿੰਦਿਆਂ ਨੂੰ ਬਾਪੂ ਜੀ ਇੰਨਾ ਟਾਈਮ ਹੋ ਗਿਆ ਨਾ, ਤੇ ਕੋਈ ਹੋਰ ਦਿੱਕਤ ਪਰੇਸ਼ਾਨੀ ਕੋਈ ਆਸੇ-ਪਾਸੇ ਵੱਲੋਂ?
ਦਿੱਕਤ ਤੇ ਥੋੜ੍ਹੀ ਬਹੁਤ ਆਉਂਦੀਆਂ ਰਹਿੰਦੀਆਂ, ਪਰ ਵੈਸੇ ਮਹਾਰਾਜ ਦੀ ਬੜੀ ਕਿਰਪਾ।
ਅੱਛਾ ਜੀ।
ਹਾਂ, ਵੈਸੇ ਦਿੱਕਤ
ਤੇ ਵਧੀਆ ਭਾਈਚਾਰਕ ਸਾਂਝ ਆਸੇ-ਪਾਸੇ ਸਾਰੇ ਬਣੀ ਹੋਈ ਹੈ।
ਹਾਂ, ਹੁਣ ਤਾਂ ਪੰਜਾਬ ਵੀ ਬਣ ਗਿਆ।
ਆਹ ਠਾਕਰ ਠੂਕਰ ਜਿਹੜੇ ਆ ਇਹਨਾਂ ਦੇ ਨਾਲ ਤੇ ਫਿਰ ਹੋਣ ਤੋਣ ਤੇ ਹੁੰਦੀ ਰਹਿੰਦੀ ਮਾੜੀ ਮੋਟੀ।
ਹਾਂਜੀ।
ਪਰ ਠੀਕ ਆ।
ਠੀਕ ਹੈ ਜੀ।
ਬਹੁਤ ਅੱਛਾ, ਬਹੁਤ ਅੱਛਾ।
ਕਿਹੜੇ ਕਿਹੜੇ ਡਾਕੂ ਸੀਗੇ ਜੀ?
ਇੱਕ ਪਾਨ ਸਿੰਘ।
ਅੱਛਾ ਜੀ।
ਇੱਕ ਮਾਨ ਸਿੰਘ, ਬੜੇ ਬੜੇ ਸੀ, ਹੋਰ ਕਈ ਹੋਏ ਛੋਟੇ ਮੋਟੇ।
ਇੱਥੇ ਆਸੇ ਪਾਸੇ ਦੀ ਆ?
ਆਸੇ ਪਾਸੇ ਦੇ ਸੀ, ਕੋਈ ਜ਼ਿਆਦਾ ਦੂਰ ਦੇ ਨਹੀਂ, ਪਰ ਪੰਜਾਬੀਆਂ ਨੂੰ ਕਿਸੇ ਨੇ ਕੁਛ ਨਹੀਂ ਆਖਿਆ।
ਠੀਕ। ਸਹੀ ਹੈ, ਠੀਕ ਹੈ ਜੀ, ਠੀਕ ਹੈ। ਤੁਹਾਡੀ ਉਹ ਸੁਰਤ 'ਚ ਇੱਥੇ ਹੁੰਦੇ ਸੀਗੇ ਜੀ?
ਆਹੋ, ਸਾਡੀ ਸੁਰਤ 'ਚ ਹੀ ਸੀ ਮਾਨ ਸਿੰਘ ਡਾਕੂ, ਪਰ ਉਹ ਠੀਕ ਸੀ ਉਹ।
ਅੱਛਾ ਜੀ।
ਗਰੀਬ ਨੂੰ ਜ਼ਿਆਦਾ ਸਤਾਉਂਦਾ ਨਹੀਂ ਤੇ ਉਹ ਤਾਂ ਆਪਣੇ ਕਈ
ਆਪਾਂ ਪਾਨ ਸਿੰਘ ਤੋਮਰ ਤੇ ਤਾਂ ਆਪਣੀ ਫਿਲਮ ਵੀ ਆਈ ਹੋਈ ਹੈ ਨਾ ਜੀ?
ਆਈ ਹੋਣੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਚੰਗਾ ਮਹਾਰਾਜ।
ਠੀਕ ਹੈ ਜੀ।
ਹਾਂ।
ਬਹੁਤ ਧੰਨਵਾਦ ਜੀ।
ਚੰਗਾ।
ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ, ਚੰਗਾ।
ਐਸੇ ਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ। ਤੇ ਬੜਾ ਸੋਹਣਾ ਜੀ ਪਿੰਡ ਵਸਿਆ ਹੋਇਆ ਪੰਜਾਬੀ ਭਰਾਵਾਂ ਦਾ। ਤੇ ਅੱਜ ਭਾਈ ਆਪਾਂ ਤੜਕੇ ਤੜਕੇ ਜਹਾਜ਼ ਵੀ ਉਡਾ ਲਿਆ ਤੇ ਬਣਾਈ ਆਸੇ-ਪਾਸੇ ਵੀਡੀਓ ਖੇਤਾਂ ਖੂਤਾਂ ਦੀ, ਪਿੰਡ ਦੀ, ਹੈ ਨਾ, ਕਿੱਦਾਂ ਦਾ ਪਿੰਡ ਆ ਸਾਰਾ। ਤੇ ਉਹ ਪਰ ਬਾਈ ਓਨਾ ਸਾਫ਼ ਨਹੀਂ ਦਿਖਦਾ ਹੋਣਾ, ਤੇ ਕਿਉਂਕਿ ਉਹ ਨਾ ਫੋਨ ਦੇ ਨਾਲ ਉਹ ਕੀਤਾ ਹੋਇਆ ਗਾ, ਅੜਾਇਆ ਸੀਗਾ ਉਹਨੂੰ। ਤੇ ਕਿਉਂਕਿ ਜੇ ਉਹਦੇ 'ਚ ਉਹ ਕਾਰਡ ਜਿਹਾ ਪੈਂਦਾ ਹੁੰਦਾ ਨਾ, ਉਹ ਹਜੇ ਆਪਣੇ ਕੋਲੇ ਹੈ ਨਹੀਂ ਗਾ। ਜਦੋਂ ਕਾਰਡ ਜਿਹਾ ਪੈ ਗਿਆ ਤਾਂ ਉਹਦੇ ਨਾਲ ਫਿਰ ਹੋਰ ਸਾਫ਼ ਜਿਹੜੀ ਵੀਡੀਓ ਉਹਦੇ ਨਾਲ ਹੋਰ ਸਾਫ਼ ਆ ਜਾਂਦੀ ਹੈਗੀ। ਤੇ ਅੱਜ ਦਾ ਜਿਹੜਾ ਸਫ਼ਰ ਆ ਜੀ, ਆਪਾਂ ਦੇਖਦੇ ਹਾਂ ਕਿੱਥੋਂ ਕੁ ਤੱਕ ਪਹੁੰਚਦੇ ਆਂਗੇ। ਮੌਸਮ ਇੱਕ ਵਾਰੀ ਵਧੀਆ ਗਾ, ਠੰਡਾ ਮੌਸਮ ਹੈ। ਦੁਪਹਿਰੇ ਜੇ ਗਰਮੀ ਹੋ ਜਾਂਦੀ ਹੈ, ਬਸ ਮੀਂਹ ਨਾ ਆਵੇ ਜੀ, ਉਹਦਾ ਕਰਕੇ ਰੁਕਣਾ ਪੈ ਜਾਂਦਾ ਗਾ, ਤੇ ਨਹੀਂ ਤਾਂ ਆਪਾਂ ਖਿੱਚੀ ਤੁਰੀ ਜਾਂਦੇ ਹਾਂ ਮੀਟਰ। ਤੇ ਮਿਲਦੇ ਹਾਂ ਜੀ ਫਿਰ ਸਫ਼ਰ ਦੇ ਨਾਲ ਨਾਲ, ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਾਂਗੇ। ਤੇ ਇਧਰਲੇ ਪਾਸੇ ਬਾਈ ਹੁਣਿਆਂ ਦਾ ਘਰ ਹੈ, ਜਿੱਥੇ ਆਪਾਂ ਰਾਤ ਕੱਟੀ। ਬੜਾ ਸੋਹਣਾ ਘਰ ਹੈਗਾ ਤੇ ਪ੍ਰਮਾਤਮਾ ਚਾਰ ਚੰਨ ਇਸ ਘਰੇ ਲਾਈ ਰੱਖੇ। ਬਹੁਤ ਧੰਨਵਾਦ ਜੀ। ਖਾਣਾ ਪਾਣਾ ਦਾਣਾ ਛਕਿਆ, ਰਾਤ ਕੱਟੀ ਤੇ ਹੁਣ ਆਪਾਂ ਜਿਹੜਾ ਅੱਗੇ ਵੱਲ ਤੁਰਦੇ ਆਂਗੇ। ਬਾਬੇ ਦੇ ਘਰ ਤੋਂ ਲੈ ਕੇ ਆਗਿਆ ਜੀ, ਤੁਰ ਪਏ ਆ ਅਗਲੇ ਸਫ਼ਰ ਵੱਲ। ਸਾਹਮਣੇ ਗੇਟ ਬਣਿਆ ਹੋਇਆ ਪਿੰਡ ਨੂੰ ਜਿੱਥੋਂ ਮੁੜਦੇ ਆ, ਤੇ ਵੱਡੀ ਸੜਕ ਸਾਹਮਣੇ ਆ ਭਾਈ, ਸਿੱਧੀ ਜਿਹੜੀ ਕਾਨਪੁਰ ਵੱਲ ਨੂੰ ਜਾਂਦੀ ਹੈਗੀ। ਤੇ ਨਿਸ਼ੂ ਬਾਈ, ਕਾਨਪੁਰ ਇੱਥੋਂ 200 ਕਿਲੋਮੀਟਰ ਹੋਊਗਾ?
240।
240 ਕਿਲੋਮੀਟਰ।
3 ਦਿਨ ਲੱਗਣਗੇ ਜਾਣ ਨੂੰ, 3-4 ਦਿਨ।
ਹਾਂ, 3-4 ਦਿਨ ਬਾਈ ਲੱਗ ਜਾਣਗੇ, ਕਿਉਂਕਿ ਆਪਾਂ ਫਿਰ ਖੜ੍ਹ ਖੜ੍ਹ ਕੇ ਜਾਂਦੇ ਹਾਂ ਨਾ, ਕਿਤੇ ਕੋਈ ਚੀਜ਼ ਦੇਖਣ ਵਾਲੀ ਆ ਜਾਂਦੀ ਆ। ਇੱਥੇ ਵੈਸੇ ਤਾਂ ਕਿਲ੍ਹੇ ਵੀ ਹੈਗੇ ਆਸੇ-ਪਾਸੇ, ਜੇ ਸਬੱਬ ਬਣਿਆ ਤਾਂ ਉੱਧਰ ਵੀ ਜਾਵਾਂਗੇ। ਬਸ ਖੜ੍ਹ ਜਾਈਦਾ ਕਿਸੇ ਪਾਸੇ ਦੇਖਣ, ਕੋਈ ਵੱਟ ਡੌਲ, ਕੁਛ ਵੀ ਚੀਜ਼ ਜਿਹੜੀ ਦੇਖਣ ਵਾਲੀ ਆਉਂਦੀ ਹੈਗੀ, ਫੇਰ ਤੁਰ ਪੈਂਦੇ ਆ।
ਜਿਹੜੇ ਹਿਸਾਬ ਦੀ ਹਵਾ ਗਈ ਬਾਈ, ਤੇ ਅੱਜ ਪੱਟਾਂ ਦੇ ਜ਼ੋਰਾਂ ਦਾ ਪਤਾ ਲੱਗ ਜੂ ਕਿੰਨਾ ਕੁ ਜ਼ੋਰ ਆ ਪੱਟਾਂ 'ਚ। ਵੈਸੇ ਤਾਂ ਤੁਰੇ ਜਾਂਦੇ ਹੁੰਦੇ ਆ ਆਰਾਮ ਨਾਲ, ਪੱਧਰ ਸੜਕ ਆ ਗਈ, ਵਧੀਆ ਸਾਫ਼ ਸੁਥਰੀਆਂ ਸੜਕਾਂ, ਭੱਜੇ ਤੁਰੇ ਜਾਂਦੇ ਆ ਸਾਈਕਲ। ਪਰ ਜਦੋਂ ਐ ਹਵਾ ਹੁੰਦੀ ਆ ਨਾ ਗੀ, ਇਹ ਮੋੜਦੀ ਆ ਅਸਲ ਨੱਕ ਤਾਂ। ਜਿੱਧਰ ਨੂੰ ਜਾਣਾ ਇਹ ਹਵਾ ਉਧਰੋਂ ਹੀ ਆਉਂਦੀ ਹੈਗੀ।
ਆਪਾਂ ਇਹ ਹਵਾ ਐਂ ਨੂੰ ਚੱਲਦੀ ਆ ਨਾ।
ਹਾਂ, ਜਾਣਾ ਜਿੱਧਰੋਂ ਹਵਾ ਆਉਂਦੀ ਹੈ ਐ ਨੂੰ ਜਾਣਾਗਾ।
ਆਪਾਂ ਜਾਣਾ ਕਿੱਧਰ? ਆਪਾਂ ਐ ਆਉਂਦਾ, ਐ ਜਾਣਾ ਆਪਾਂ, ਤੇ ਹਵਾ ਵੀ ਇੱਧਰ ਨਹੀਂ ਐ। ਕੋਈ ਨੀ, ਕਰਦੇ ਹਿਸਾਬ ਕਿਤਾਬ ਹਵਾ ਨਾਲ ਆਪਾਂ। ਦੇਖ
कहाँ के आप आइए?
ਪੰਜਾਬ ਤੋਂ ਆਏ ਆ ਜੀ,
कौन सी जगह पंजाब?
ਬਠਿੰਡਾ ਪੰਜਾਬ। ਹਾਂਜੀ, ਮਿਹਰਬਾਨੀ। ਪਿੱਛੇ ਬਾਈ ਨਲਕਾ ਆਇਆ ਸੀਗਾ ਤੇ ਉੱਥੋਂ ਆਪਾਂ ਨਾ ਪਾਣੀ ਭਰਿਆ ਸੀਗਾ, ਤੇ ਜਦੋਂ ਪਾਣੀ ਭਰਿਆ ਸੀ ਬਾਈ ਪੂਰਾ ਸਾਫ਼ ਸੀਗਾ, ਪੂਰਾ ਕੋਈ ਉਹ ਨਹੀਂ ਸੀਗਾ, ਤੇ ਆਪਾਂ ਪੀਤਾ ਵੀ ਹੈਗਾ ਇਹ। ਮੈਂ ਵੀ ਪੀਤਾ ਗਾ ਤੇ ਹਰਪਾਲ ਨੇ ਵੀ ਪਾਣੀ ਪੀਤਾ, ਉਦੋਂ ਪੂਰਾ ਵਧੀਆ ਸਾਫ਼ ਸੀਗਾ। ਹੁਣ ਆਪਾਂ ਨਾ 5-4 ਕਿਲੋਮੀਟਰ ਹੋਰ ਗਾਹਾਂ ਆ ਗਏ ਸੀਗੇ ਤੇ ਦੇਖਿਆ ਦੁਬਾਰੇ ਨਾ, ਆਹ ਦੇਖੋ ਕਿਵੇਂ, ਪਤਾ ਨਹੀਂ ਜੰਗਾਲ ਆ ਬਾਈ ਇਹ, ਤੇ ਮਿੱਟੀ ਜੀ ਤਾਂ ਲੱਗਦੀ ਨਹੀਂ, ਮਾੜੇ ਮੋਟੇ ਕੁਛ ਊਂ ਵੀ ਹੈਗੇ ਹੈਗੇ ਦਿਖੀ ਜਾਂਦੇ ਆ ਵਿੱਚ ਕਣ ਕੁਣ ਜੇ, ਤੇ ਜ਼ਿਆਦਾ ਇਹ ਜੰਗਾਲ ਹੀ ਲੱਗਦੀ ਹੈਗੀ, ਪਤਾ ਨਹੀਂ ਕਿਉਂ ਬਾਈ ਆਈਂ ਆ। ਪਹਿਲਾਂ ਵੀ ਇੱਕ ਦਿਨ ਬਾਈ ਇੱਥੋਂ ਐ ਪਾਣੀ ਭਰਿਆ ਸੀਗਾ ਤੇ ਉਦੋਂ ਵੀ ਬੋਤਲ ਆਈਂ ਹੋ ਗਈ ਸੀਗੀ, ਜਾਂ ਹਰਪਾਲ ਹੁਣ ਪੰਪ ਤੋਂ ਭਰ ਲਿਆ।
ਐ ਚੈਨ ਲੱਗਦਾ ਸ਼ੱਕਰ ਪਾਇਆ ਹੁੰਦਾ ਨਾ, ਸ਼ੱਕਰ ਪਾਇਆ ਹੁੰਦਾ ਜਿਵੇਂ
ਹੈਂ, ਹੋਰ ਐਂ ਲੱਗਦਾ ਵੀ ਇਹ 'ਚ ਜਿਵੇਂ ਕੁਛ ਘੋਲਿਆ ਹੁੰਦਾਗਾ,
ORS ਦੇ ਪਾਊਚ।
ਉਵੇਂ ਹੀ ਲੱਗਦਾ ਹੈਗਾ। ਟਾਈਮ 2 ਵੱਜ ਗਏ ਆ ਬਾਈ, ਤੇ ਪਿੰਡ ਸਾਹਮਣੇ ਲਿਖਿਆ ਗਾ 16 ਕਿਲੋਮੀਟਰ, 30-35 ਕਿਲੋਮੀਟਰ ਇਸ ਤੋਂ ਪਹਿਲਾਂ ਆਪਾਂ ਆ ਗਏ ਆ, ਸਾਈਕਲ ਚਲਾ ਲਿਆ ਤੇ ਇੱਥੇ ਫਿਰ ਪਟਾਰੀ ਖੋਲ ਲਈ ਅੱਜ। ਸਮਾਨ ਸੱਲਾ ਸੜਕ ਦੇ ਕਿਨਾਰੇ ਰੱਖੀ ਬੈਠੇ ਆਂਗੇ। ਆ ਮੈਗੀ ਮੂਗੀ ਦੇ ਪੈਕਟ ਪਏ ਆ। ਆਹ ਬਾਈ ਦਾਲ ਆ ਗਈ ਮਸਰ ਸਾਬਤ, ਇਹ ਵੀ ਕਦੇ ਲੋੜ ਪੈ ਜਾਂਦੀ ਹੈ। ਤੇ ਇਹਦੇ 'ਚ ਦਵਾਈ ਹੈਗੀ। ਆਹ ਨੂਣ ਹੋ ਗਿਆ, ਤੇ ਇਹ ਵੀ ਦੱਸਾਂਗੇ ਕੀ ਹੈ, ਇਹ ਚਾਹ ਨਾ ਖਾਵਾਂਗੇ।
ਲੈਟਰ ਕਿੱਥੇ?
ਆਹ ਆਪਣੇ ਸਾਈਕਲ ਵਾਲਾ ਸਮਾਨ ਹੈ। ਆਹ ਚੌਲ ਆ ਗਏ ਬਾਈ, ਤੇ ਆਹ ਸਰੋਂ ਦਾ ਤੇਲ ਆ ਆਪਣੇ ਘਰ ਵਾਲਾ, ਹਜੇ ਇੰਨਾ ਕੁ ਪਿਆ ਗਾ।
ਲੈਟਰ ਜਾਂ ਡੱਬੀ ਕਿੱਥੇ?
ਉਹ ਪਰਲੀ ਛੋਟੀ ਜੇਬ 'ਚ ਹੋਊ, ਛੋਟੀ ਜੇਬ 'ਚ। ਹਾਂ ਲੋਟ ਹੈ।
ਇਧਰਲੇ ਪਾਸੇ ਕਹਿੰਦੇ ਸੰਦੀਪ ਸੀਪੂ ਬੈਠਾਗਾ ਡੇਰੇ ਲਾਈ, ਕੱਢ ਲਿਆ ਆੜ ਬੜਿੰਗ ਜਾ ਬਾਈ। ਆ ਨਜ਼ਾਰਾ ਆ ਜਾਊਗਾ ਚਾਹ ਪੀਣ ਦਾ। ਸੁੱਕਾ ਦੁੱਧ ਹੈਗਾ ਆਪਣਾ, ਦਿੱਲੀ ਵਾਲੇ ਬਾਈ ਦੇ ਕੇ ਗਏ ਸੀ, ਦਿੱਲੀ ਵਾਲੀਆਂ ਸੰਗਤਾਂ।
ਮੈਨੂੰ ਤਾਂ ਇੱਕ ਸਮਝ ਨਹੀਂ, ਪਹਿਲਾਂ ਤਾਂ ਉਹਨਾਂ 15 ਮਿੰਟ ਆਪਾਂ ਉਡੀਕਦੇ ਆਂ, ਚਾਹ ਵਾਲੇ ਕੋਲ ਜਾਂਦੇ ਆ, ਪਹਿਲਾਂ ਤਾਂ 15 ਮਿੰਟ ਉਹਨੂੰ ਉਡੀਕਦੇ ਆ, ਠੀਕ ਹੈ।
ਕਿਵੇਂ ਇੱਥੋਂ ਹੀ ਆਜੂ ਆਜ ਆਜੂ ਆਜੂ। ਹਾਂ,
ਉਹ ਬਾਅਦ ਚ ਇੱਡੀ ਕੱਪੀ ਲੈ ਕੇ ਉਹਨਾਂ ਨੂੰ ਠਾਰਨ ਵਾਸਤੇ 5 ਮਿੰਟ ਚਾਹੀਦੇ ਆ, ਤੇ ਉਹ ਚਾਹ ਅੱਧੇ ਮਿੰਟ ਚ ਮੁੱਕ ਜਾਂਦੀ, ਸਵਾਦ ਵੀ ਨਹੀਂ ਆਉਂਦਾ ਤੇ ਵਿੱਚ।
ਉਹਦਾ ਚੱਲ ਆਪਾਂ ਜਾਂਦੇ ਹਾਂ ਹਨਾ, ਆਪਣੀ ਗਲਤੀ ਹੈਗੀ।
ਹਾਂ,
ਤੇ ਇੱਕ ਗੱਲ ਹੋਰ ਹੈ, ਚਾਹ ਦਾ ਚਾਹ ਨਾ ਕੱਲਾ ਅਦਰਕ ਹੀ ਪਾਈ ਜਾਂਦੇ ਆ, ਪਤਾ ਨਹੀਂ ਕਿਉਂ ਇੰਨਾ ਆਦਾ ਹੀ ਆਦਾ ਆਦਾ ਹੀ ਪਾਈ ਜਾਂਦੇ ਹੈਗੇ। ਤੇ ਆਹ ਦੇਖੋ ਤੁਸੀਂ ਹੁਣ ਕੜਾਕੇਦਾਰ ਪੰਜ ਸੱਤ ਵਾਲੇ ਦਵਾਏ ਨਾ ਜਦੋਂ ਟਕਾ ਕੇ, ਤੇ ਫੇਰ ਗੱਲ ਟਿਕਾਣੇ ਲੱਗ ਜੂ ਜਮਾ ਅੱਜ। ਸੀਪੂ ਫਿਰ ਬਣਾ ਦੇ ਅੱਜ, ਗੱਲਬਾਤ ਕਰ ਦੋ ਵਧੀਆ ਜੀ। ਪਾਣੀ ਬਹੁਤ ਹੈਗਾ।
ਦੁੱਧ ਨਹੀਂ ਗਾ,
ਚਾਹ ਦੀ ਡਿਊਟੀ ਅੱਜ ਸੰਦੀਪ ਦੀ ਲਾਈ ਸੀਗੀ ਬਾਈ, ਤੇ ਦੇਖ ਗਏ ਫਿਰ ਕਿਵੇਂ। ਹਜੇ ਦੁੱਧ ਨਹੀਂ ਪਾਇਆਗਾ, ਗੈਸ ਕੁਛ ਮੁੱਕ ਗਿਆ ਓਏ?
ਗੈਸ ਨਹੀਂ ਮੁੱਕਿਆ, ਪੀ ਜਾਂਦੇ ਉਹਨੇ ਤਾਂ ਪੀ ਵੀ ਲਿੱਤੀ,
ਹੈਂ, ਕਿਵੇਂ?
ਪੀ ਵੀ ਲਿੱਤੀ। ਦੁੱਧ ਪਾਇਆ ਮੈਂ ਤਾਂ ਜਿਹੜਾ ਦਿੱਲੀ ਨਾਲ ਸੰਗਤਾਂ ਦੇ।
ਮੈਂ ਤਾਂ ਆਖਿਆ ਨਹੀਂ, ਮੈਂ ਤਾਂ ਆਖਿਆ ਕਿਤੇ ਵੀ ਗੈਸ ਗੂਸ ਮੁੱਕ ਗਿਆ, ਵੀ ਇਕੱਲੀ ਚਾਹ ਵਾਲੀ ਬੈਠੇ ਹੋ, ਚਾਹ ਪੱਤੀ।
ਇਹੀ ਬਣਦੀ ਆ ਬਾਬਾ ਚਾਹ।
ਪੱਕੀ ਗੱਲ ਹੈ?
ਮੈਨੂੰ ਤਾਂ ਆਪ ਨੂੰ ਨਹੀਂ ਪਤਾ ਕਿ ਪਰ ਬਣੀ ਸਵਾਦ ਹੈ,
ਓਏ ਇਹ ਨਾ ਕੀ ਨਾਂ ਲੈਂਦੇ ਆ ਇਹਦਾ, ਇਹਦਾ ਰੰਗ ਹੀ ਇਹੋ ਜਿਹਾ ਹੈਗਾ। ਬਣੀ ਸਵਾਦ ਆ।
ਬਣੀ ਸਵਾਦ ਆ, ਮੈਂ ਦੀ ਗੱਲ ਨਹੀਂ, ਪੀ ਕੇ ਦੇਖ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਬਲੇਡ ਦੋ, ਬਲੇਡ ਦੋ।
ਆ 15 ਕਿਲੋਮੀਟਰ ਮਿੰਟ ਚ ਕੱਢ ਦਾਂਗੇ ਆਪਾਂ। ਤੂੰ ਪੀ ਕੇ ਦੇਖ ਤੂੰ ਨੀ ਚਾਹ ਨੂੰ।
ਹਾਂ ਹਾਂ, ਕੋਈ ਚੱਕਰ ਨਹੀਂ, ਇਹ ਤਾਂ ਕਾੜਾ ਹੀ ਆ ਬਾਬਾ, ਇਹ ਤਾਂ ਕੁਛ ਕੋਈ
ਨਹੀਂ ਨਹੀਂ, ਇਹ
ਗੰਨੇ ਵਾਲਾ ਜੂਸ
ਚੱਕਰ ਨਹੀਂ, ਨਜ਼ਾਰਾ ਆ।
ਕਾੜਾ ਨਹੀਂ ਆ ਇਹ।
ਮੀਂਹ ਆ ਗਿਆ, ਮੀਂਹ ਆ ਗਿਆ, ਸਾਈਕਲ ਹੋਰ।
ਕਿੱਥੇ ਲਾਈਏ ਯਾਰ? ਸਾਈਕਲ ਦਾ ਪੱਟ
ਵਾਹ ਜੀ,
ਲੈ ਬੰਨੀ ਜਾਂਦਾ ਪਾਣੀ ਬੜਾ ਵਾ।
ਤੰਬਾਕੂ ਦੇ ਵਿੱਚ ਇਹਨਾਂ ਨੇ ਫੋਨ ਪਾ ਲਿਆ ਜੀ।
दिखा दो, अरे हाँ दिखा दो।
ਤੰਬਾਕੂ ਹਰੇਕ ਚੀਜ਼ ਦਾ ਕੰਮ।
ਉਹੀ ਸੜਕ ਬਾਈ ਤੇ ਉਹੀ ਥਾਂ ਜਿੱਥੇ ਆਪਾਂ ਚਾਹ ਬਣਾ ਕੇ ਪੀਤੀ ਸੀਗੀ। ਸਹੀ ਪਹੁੰਚੇ ਸੀਗੇ 2 ਵਜੇ ਬਾਈ, ਇੱਥੋਂ ਪਿੰਡ ਹੈਗਾ 16 ਕਿਲੋਮੀਟਰ। ਸਹੀ ਆਪਾਂ ਇੱਥੇ 2 ਵਜੇ ਖੜੇ ਸੀਗੇ ਆ ਕੇ ਵੀ ਚਾਹ ਪਾਣੀ ਪੀਂਦੇ ਆ, ਤੇ ਹੁਣ ਬਾਈ ਟਾਈਮ 4 ਵੱਜ ਗਏ ਆ। ਤੇ 2 ਘੰਟੇ ਬਾਈ ਆਪਾਂ ਇੱਥੇ ਕਿਉਂ ਲੱਗੇ ਆ 2 ਘੰਟੇ ਬਾਈ ਇੱਥੇ? ਕਿਉਂਕਿ ਆ ਤੁਹਾਨੂੰ ਪਤਾ ਹੀ ਆ ਜਿਹੜਾ ਮੀਂਹ ਆਈ ਜਾਂਦਾ ਗਾ। ਅੱਜ ਦੇ ਦਿਨ 'ਚ ਬਾਈ ਆਪਾਂ ਨੂੰ 2 ਵਾਰੀ ਮੀਂਹ ਆ ਗਿਆ। ਇੱਕ ਵਾਰੀ ਆਪਾਂ ਪਿੱਛੇ ਢਾਬੇ ਤੇ ਰੁਕ ਗਏ ਸੀਗੇ, ਉੱਥੇ ਮੀਂਹ ਆ ਗਿਆ ਸੀ, ਤੇ ਦੂਜੀ ਵਾਰੀ ਬਾਈ ਇੱਥੇ ਸਾਈਕਲ ਤਰਪਾਲਾਂ ਪਾ ਕੇ, ਸਾਈਕਲ ਬਾਈ ਤਰਪਾਲ ਪਾ ਕੇ ਖੜਾਏ ਰੱਖੇ। ਘੱਟੋ ਘੱਟ 2 ਘੰਟੇ ਮੀਂਹ ਪਈ ਗਿਆ ਤੇ ਹੁਣ ਥੋੜਾ ਰੁਕਿਆ ਗਾ, ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਨੂੰ ਜੀ। ਆ ਜਿਹੜੀ ਬਈ ਆਪਾਂ ਸੜਕ ਤੇ ਜਾਈ ਜਾਂਦੇ ਆਂਗੇ, ਇਹਦਾ ਨੰਬਰ ਹੈਗਾ ਨੈਸ਼ਨਲ ਹਾਈਵੇ 719 ਨੰਬਰ। ਇਹ ਬਾਈ ਨਾ ਪੂਰੀ ਮੇਨ ਸੜਕ ਆ ਇੱਥੋਂ ਦੀ, ਸਿੱਧੀ ਕਾਨਪੁਰ ਵੱਲ ਨੂੰ ਜਾਂਦੀ ਹੈਗੀ। ਕੋਈ ਬੱਸ ਹੈਗੀ, ਜੀਪ ਹੈਗੀ, ਕੋਈ ਟੈਂਪੂ ਹੈਗਾ, ਕੋਈ ਸਕੂਟਰ ਹੈ, ਕੁਛ ਵੀ ਹੈਗਾ ਜੀ। ਇਹਦੇ ਤੇ ਸਾਰਾ ਦਿਨ ਪੂਰਾ ਆਵਾਜਾਈ ਦਾ ਗੱਲਬਾਤ ਬਣੀ ਰਹਿੰਦੀ ਹੈਗੀ, ਤੜਕੇ ਤੋਂ ਲੈ ਕੇ ਆਥਣ ਤੱਕ, ਰਾਤ ਨੂੰ ਵੀ ਜਿਹੜੀ ਆਵਾਜਾਈ ਚੱਲਦੀ ਰਹਿੰਦੀ ਹੈਗੀ। ਤੇ ਬਾਈ ਇਹਦੇ ਤੇ ਨਾ ਆਹ ਪਸ਼ੂ ਬਹੁਤ ਆ ਗਏ ਥਾਂ ਥਾਂ ਤੇ। ਹੁਣ ਤਾਂ ਬਾਈ ਦਿਨ ਹੈਗਾ, ਪਰ ਇਹ ਜਿਹੜੇ ਪਸ਼ੂ ਆ ਨਾ, ਜਿਹੜੇ ਬੇਜ਼ਬਾਨ ਤੁਰੇ ਫਿਰਦੇ ਹੈਗੇ, ਇਹ ਰਾਤ ਨੂੰ ਇੱਕ ਹਿਸਾਬ ਨਾਲ ਪਤਾ ਨਹੀਂ ਕਿਹਨੂੰ ਲੈ ਕੇ ਬਹਿ ਜਾਂਦੇ ਹੈਗੇ। ਬਹੁਤ ਪਸ਼ੂ ਆ ਬਾਈ, ਇੱਕ ਨਹੀਂ ਡਾਰਾਂ ਦੇ ਡਾਰ ਹੀ ਪਸ਼ੂ ਆਗੇ। ਆਪਣੇ ਕੋਲ ਤਾਂ ਸਾਈਕਲ ਆ ਬਾਈ, ਚੱਲ ਹੌਲੀ ਆ ਨਾ, ਰੋਕ ਲੈਂਦੇ ਆ, ਤੇ ਨਹੀਂ ਤਾਂ ਇਦਾਂ ਦਾ ਰਾਹ ਬਾਈ, ਇਹ ਇਦਾਂ ਦੀ ਸੜਕ ਹੈਗੀ ਵੀ ਰਾਤ ਨੂੰ ਬੱਸ ਬੁੱਸ ਜਾਂ ਗੱਡੀ ਗੁੱਡੀ ਕਾਰ ਕੂਰ ਵਾਲਾ ਤਾਂ ਰਾਹ ਬਾਈ ਇਹ ਹੈ ਨਹੀਂਗਾ, ਕਿਉਂਕਿ ਕੋਈ ਪਤਾ ਨਹੀਂ ਪਸ਼ੂ ਕਦੋਂ ਮੂਹਰੇ ਆ ਜੇ ਬਾਈ ਸਾਧਨ ਦੇ, ਤੇ ਕੰਮ ਖਤਰੇ ਵਾਲਾ ਹੀ ਹੈਗਾ। ਕਾਨਪੁਰ ਨੂੰ ਜਾਂਦਾ ਜੀ ਇਹ ਸਿੱਧਾ ਰੋਡ। ਟਾਈਮ ਬਾਈ 6 ਵੱਜ ਗਏ ਹੈਗੇ ਤੇ ਆਪਾਂ ਸ਼ਹਿਰ ਖੜੇ ਆਂਗੇ ਪਿੰਡ 'ਚ। ਪਿੰਡ ਹੈਗਾ ਸ਼ਹਿਰ ਦਾ ਨਾਂ, ਮੱਧ ਪ੍ਰਦੇਸ਼ ਦੇ ਵਿੱਚ ਪੈ ਜਾਂਦਾ ਇਹ। ਮੱਧ ਪ੍ਰਦੇਸ਼ 'ਚ ਆ। ਜੇ ਆਪਾਂ 20 ਕਿਲੋਮੀਟਰ ਅੱਗੇ ਜਾਵਾਂਗੇ, ਇਟਾਵਾ ਸ਼ਹਿਰ ਆ ਜਾਂਦਾ, ਉਹ ਵੀ ਜ਼ਿਲ੍ਹਾ ਗਾ ਤੇ ਇਹ ਵੀ ਇੱਕ ਜ਼ਿਲ੍ਹਾ ਗਾ, ਤੇ ਉਹ ਬਾਈ ਯੂਪੀ 'ਚ ਪੈ ਜਾਂਦਾ ਗਾ ਜਾ ਕੇ। ਫਿਰ ਆਪਾਂ ਯੂਪੀ ਲੰਘ ਕੇ ਬਿਹਾਰ 'ਚ ਚੱਲਾਂਗੇ, ਬਿਹਾਰ ਤੋਂ ਬਾਅਦ ਆਪਾਂ ਉੱਥੇ ਬਿਹਾਰ ਪਟਨਾ ਸਾਹਿਬ ਚੱਲਾਂਗੇ। ਤੇ ਇਹਦਾ ਨਾਮ ਬਾਈ ਕਿੱਦਾਂ ਦਾ, ਪਹਿਲਾਂ ਕੀ ਨਾਂ ਸੀਗਾ, ਆਪਾਂ ਥੋੜਾ ਜਿਹਾ ਬਾਈ ਤੋਂ ਪੁੱਛਦੇ ਹਾਂ। भाई, इसका पहले नाम क्या था?
भिंडी ऋषि।
भिंडी ऋषि?
हाँ।
कैसे पड़ा, पता है कुछ?
यहाँ साधु रहते थे, उनका नाम भिंडी था।
अच्छा।
हाँ।
ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ।
ਆਪਾਂ ਬਾਈ ਤੋਂ ਪੁੱਛਿਆ ਬਈ, ਉਹ ਕਹਿੰਦੇ ਇਹਨਾਂ ਦਾ ਨਾਂ ਜਿਹੜਾ ਪਹਿਲਾਂ ਸ਼ਹਿਰ ਦਾ ਨਾਂ ਭਿੰਡੀ ਰਿਸ਼ੀ ਸੀ, ਪਰ ਜਿਹੜਾ ਆਪਾਂ ਨੂੰ ਗੂਗਲ ਬਾਬਾ ਦੱਸਦਾਗਾ ਉਹ ਨਾਂ ਬਦਬਾਰ, ਜਿਹੜਾ ਕਿਸੇ ਰਾਜਿਆਂ ਦੇ ਨਾਂ ਤੇ ਪਿਆ ਹੋਇਆਗਾ। ਪਹਿਲਾ ਨਾਮ ਜਿਹੜਾ ਇਸ ਸ਼ਹਿਰ ਦਾ ਸੀ ਬਦਬਾਰ ਦੱਸਦਾਗਾ ਗੂਗਲ ਬਾਬਾ। ਜੇ ਆਪਾਂ ਇੱਥੋਂ ਦੇ ਤੇ ਪੁੱਛਦੇ ਹਾਂ ਲੋਕਾਂ ਤੋਂ ਤਾਂ ਉਹ ਜਿਹੜਾ ਆਪਾਂ ਨੂੰ ਪਹਿਲਾਂ ਸੁਣਨ ਨੂੰ ਮਿਲਿਆਗਾ ਉਹ ਮਿਲਦਾਗਾ। ਤੇ ਹੁਣ ਆਪਾਂ ਕੋਈ ਰਹਿਣ ਦਾ ਟਿਕਾਣਾ ਲੱਭਦੇ ਹਾਂ ਜੀ, ਦੇਖਦੇ ਹਾਂ ਕਿਸੇ ਪਾਸੇ ਕੀ ਬੰਦੋਬਸਤ ਕਰਕੇ। ਟਾਈਮ 7:30 ਦਾ ਹੋ ਗਿਆ ਬਾਈ, ਤੇ ਆਪਾਂ ਥਾਂ ਟਿਕਾਣਾ ਆਪਦਾ ਲੱਭਦੇ ਫਿਰਦੇ ਸੀ ਵੀ ਕਿੱਥੇ ਅੱਜ ਦੀ ਰਾਤ ਕੱਟੀਏ। ਤੇ ਇਧਰਲੇ ਪਾਸੇ ਸਾਗਰ ਹੋਟਲ ਹੈਗਾ ਤੇ ਲਿਖਿਆਗਾ ਢਾਬਾ, ਤੇ ਮਾਲਕ ਬਾਈ ਜਿਹੜੇ ਹੈਗੇ ਆਗੇ ਸਾਹਮਣੇ ਬੈਠਿਆ ਕੁਰਸੀਆਂ ਤੇ।
कोल्ड मंगा चाय मंगाए?
पहले आप लोगों के लिए चाय मंगवाया कोल्ड ड्रिंक?
ਚਾਹ ਪੀਵਾਂਗੇ ਜੀ ਅਸੀਂ।
नहीं, आप जो बताएंगे।
ਚਾਹ ਜੀ ਚਾਹ।
चाय, चाय ले आ जाओ।
ਹਾਂਜੀ। ਤੇ ਗੱਲਬਾਤ
यहाँ की फेमस चाय है, वो ले आना है यहाँ की जो।
ਅੱਜ ਦੀ ਰਾਤ ਜੀ ਆਪਾਂ ਇੱਥੇ ਸਾਗਰ ਹੋਟਲ ਤੇ ਇੱਥੇ ਹੀ ਕੱਟਾਂਗੇ। ਬਾਈਆਂ ਨਾਲ ਗੱਲਬਾਤ ਕਰਦੇ ਆਂ। ਬਾਈ ਆਪਣੀ ਮਦਦ ਆਪਣੀ ਕੀਤੀ ਆ, ਅੱਜ ਰਹਿਣ ਵਾਸਤੇ ਜਿਹੜੀ ਆਪਾਂ ਨੂੰ ਜਗ੍ਹਾ ਦਿੱਤੀ ਆ ਫ੍ਰੀ 'ਚ। ਤੇ ਮਦਦ ਕਰਨ ਦੇ ਨਾਲ ਨਾਲ ਇੱਕ ਆਪਾਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਪਿੰਡ ਦੇ ਸ਼ਹਿਰ ਬਾਰੇ, ਕੀ ਗੱਲਬਾਤ ਆ ਜੀ ਇੱਥੋਂ ਦੀ, ਉਹ ਆਪਾਂ ਬਾਈਆਂ ਤੋਂ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ भैया, ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਤੁਹਾਡਾ?
जयदीप यादव जी।
ਜੈਦੀਪ ਯਾਦਵ ਜੀ। ਇੱਥੋਂ ਦੇ ਲੋਕ ਕਿੱਦਾਂ ਦੇ ਆਗੇ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
मैसेज यही देना चाहते हैं कि हमारा ये जिला है, भिंड जिला है, तो यहाँ क्या है, यहाँ के बारे में लोग जो सोचते हैं थोड़ा
ਹਾਂਜੀ
भिंड के चंबल के लोग खराब,
चंबल के लोग थोड़ा ख़राब हैं या लड़ाकू टाइप हैं, ऐसा समझते हैं लोग, लेकिन ऐसा नहीं है।
ਹਾਂਜੀ ਹਾਂਜੀ
आज जनरेशन चेंज हो गई है, तो जनरेशन सारी चेंज हो गई है, तो अब चीज़ें भी बदल गई हैं।
ਹਾਂਜੀ
पहले सोशल मीडिया नहीं थी, लोग पढ़े लिखे भी नहीं थे, अब शिक्षित भी हो गए हैं, सोशल मीडिया बहुत एक्टिव हो गए हैं, सारी चीज़ें हो गई हैं, तो अब समझदारी भी आ गई लोगों के अंदर। तो ऐसा है कि हमारा सिर्फ ये उद्देश्य था, आप लोग यहाँ से जा रहे तो मुझे लगा भाई लोग कहीं बाहर जा रहे हैं, All India Tour कर रहे हैं, उस पर लिखा है तो मैंने देखा, तो मैंने कहा भाई लोगों से बात की जाए या कोई पर इनकी कोई इन्हें कोई ज़रूरत हो तो उनसे 2 मिनट बात हो जाएगी, तो मन में क्या है क्या नहीं पता लग जाता है।
ਹਾਂਜੀ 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 ਹਾਂਜੀ।
तो वही हमारा थोड़ा था, पता लगा, भाई से बात हुई, भाई ने कहा रुकने के लिए जगह चाहिए, तो मैंने कहा जगह है हमारे पास रुकने के लिए, आप यहाँ रुकिए और खाना वाना खाना जो भी करना है आप यहाँ रुकिए, चाबी भी आपको दे देंगे, आप रात में कूलर लाइट वाइट सारी व्यवस्थाएं हैं, आपको कतई परेशानी आएगी। बस यही मैसेज देना चाह रहे थे।
बाहर लोगों को पता नहीं पड़ा कि भिंड के लोग खराब है यहाँ के।
बाहर लोगों को लगना चाहिए, हाँ यहाँ भी लोगों के दिल में प्रेम है सारे इंडिया के बारे में।
ਲੋਕ ਇਦਾਂ ਸਮਝਦੇ ਆ ਵੀ ਚੰਬਲ ਏਰੀਏ 'ਚ ਵੀ ਲੋਕ ਖਰਾਬ ਆ ਗਏ।
हाँ ख़राब थोड़ा समझते हैं, ऐसा नहीं है, अब नहीं है, अब समय
कुछ दिन पहले, सदियों पहले था ये,
ਹਾਂ, ਬਹੁਤ ਟਾਈਮ ਪਹਿਲਾਂ।
बहुत पहले था, यहाँ डकैत वकैत होते थे, लेकिन ठीक है उनके ही समय में कोई परेशानियाँ उनके साथ रही होंगी जिस हिसाब से वो डकैत बने।
ਹਾਂਜੀ
ऐसा नहीं है कि कोई अपने मन से डकैत बन जाता है या कुछ भी करता है, कोई ना कुछ आदमी की परेशानियाँ होती हैं, हाथ हो जाता है, तब ये चीज़ें आती हैं सामने।
मजबूरियाँ होती हैं। अब वो सारा सिस्टम खत्म हो गया, सब सही सुधार पे है।
ऐसा कहीं कुछ नहीं है, यहाँ बहुत अच्छे लोग रहते हैं, बहुत दिल बड़ा है यहाँ भिंड के लोगों का, भिंड के लोगों जितना बड़ा दिल कहीं नहीं है।
ਸ਼ੁਕਰੀਆ ਜੀ।
ठीक है भैया, धन्यवाद।
ਤੇ ਹਾਲਾਤ ਜਿਹੜੇ ਇੱਥੋਂ ਦੇ ਆ ਵੀ ਬਹੁਤ ਸੁਧਰ ਚੁੱਕੇ ਹੈਗੇ। ਅਫਵਾਹਾਂ ਤੋਂ ਬਚੋ, ਜਿਹੜੀਆਂ ਪਹਿਲਾਂ ਸਦੀਆਂ ਤੋਂ ਪਹਿਲਾਂ ਅਫਵਾਹਾਂ ਸੀਗੀਆਂ, ਉਹ ਅੱਜ ਕੱਲ੍ਹ ਇੱਥੇ ਗੱਲਬਾਤ ਨਹੀਂ ਹੈਗੀ।
नहीं नहीं नहीं, ऐसा कहीं नहीं है।
ਚੰਗੇ ਲੋਕ ਰਹਿੰਦੇ ਹੈਗੇ, ਸਭ ਮਿਲ ਜੁਲ ਕੇ ਰਹਿੰਦੇ ਆ।
अच्छे लोग हैं, सब मदद कर रहे हैं, सब भाई है, सब सारे भारत में जितने लोग रहे हैं सब भाई हैं अपने।
सब लोग पहले लोग चंबल के नाम भी डरते थे, पहले चंबल के नाम डरते थे लोग,
ਹਾਂਜੀ,
ठीक है, तो ऐसा है बस।
ਸ਼ੁਕਰੀਆ ਜੀ, ਬਹੁਤ ਧੰਨਵਾਦ।
सब सुधार हो गया।
ਤੇ ਸਾਹਮਣੇ ਆ ਜੀ ਸਾਗਰ ਹੋਟਲ, ਜਿੱਥੇ ਆਪਾਂ ਅੱਜ ਦੀ ਰਾਤ ਰਹਾਂਗੇ, ਤੇ ਬਾਈਆਂ ਦੇ ਸੁਭਾਅ ਬਾਰੇ, ਸਾਰੀ ਗੱਲਬਾਤ ਬਾਰੇ ਬਾਈਆਂ ਨੇ ਤੁਹਾਨੂੰ ਖੁਦ ਹੀ ਦੱਸਤਾ ਜੀ। ਧੰਨਵਾਦ ਜੀ ਬਹੁਤ ਬਹੁਤ। ਅੱਜ ਦੀ ਰਾਤ ਬਾਈ ਸਾਗਰ ਹੋਟਲ ਕਹਿ ਲਓ, ਢਾਬਾ ਕਹਿ ਲਓ, ਤੇ ਬਾਈ ਹੁਣਿਆਂ ਨਾਲ ਆਪਾਂ ਪਹਿਲਾਂ ਜਿਹੜੀ ਗੱਲਬਾਤ ਕੀਤੀ ਆ, ਬਾਹਰ ਬੈਠੇ ਸੀਗੇ, ਬਾਹਰ ਗਏ ਭਾਈ ਤੇ ਚਾਹ ਪਾਣੀ ਮੰਗਾਇਆ। ਚਾਹ ਪਾਣੀ ਮੰਗਾਉਣ ਤੋਂ ਬਾਅਦ ਬਾਈ 9, 9:30 ਬਾਈਆਂ ਦਾ ਇੱਥੇ ਨਾਲ ਹੀ ਬਾਈ 2 ਕੁ ਕਿੱਲਿਆਂ ਤੇ ਇੱਕ ਹੋਰ ਢਾਬਾ ਗਾ, ਉੱਥੇ ਬਾਈਆਂ ਨੇ ਰੋਟੀ ਪਾਣੀ ਖਵਾਇਆ ਭਾਈ, ਤੇ ਆਪਾਂ ਤੋਂ ਕੋਈ ਰੁਪਈਆ ਕੁਛ ਨਹੀਂ ਲਿਆ। ਤੇ ਬੜਾ ਧੰਨਵਾਦ ਬਾਈ ਇਹਨਾਂ ਦਾ। ਪਹਿਲਾਂ ਰੋਟੀ ਪਾਣੀ ਖਵਾਇਆ ਤੇ ਫਿਰ ਰਹਿਣ ਲਈ ਜਿਹੜੀ ਥਾਂ ਦਿੱਤੀ ਹੈਗੀ। ਇੱਥੇ ਬਾਈ ਉਹ ਸਾਰੇ ਆਪ ਘਰੋਂ ਘਰੀ ਵਾਗੇ, ਇੱਕ ਬੰਦਾ ਗਾ ਜਿਹੜਾ ਉਹਨਾਂ ਦਾ ਅੰਦਰ ਪਿਆ ਗਾ। ਸਾਈਕਲ ਬਾਈ ਆਪਣੇ ਇਧਰਲੇ ਪਾਸੇ ਆ ਖੜੇ ਆ ਚਾਰੇ ਸਾਈਕਲ, ਉੱਪਰ ਸ਼ੈੱਡ ਹੈਗਾ ਗਾ, ਕੋਈ ਮੀਂਹ ਕਣੀ ਤੋਂ ਜਿਹੜੀ ਬਚਤ ਹੋ ਜੂਗੀ। ਹਰਪਾਲ ਹੋਣੀ ਇੱਧਰ ਬੈਠੇ ਆ, ਸੰਦੀਪ ਬਾਈ ਮੰਜੇ ਤੇ ਆ ਪਿਆ ਲੰਮਾ, ਵੀਡੀਓ ਦੀ ਜਿਹੜੀ ਕਾਂਟ ਛਾਂਟ ਕਰੀ ਜਾਂਦਾ ਗਾ, ਕੱਟ ਵੱਢ ਕਰੀ ਜਾਂਦਾ ਗਾ। ਤੇ ਕਹਿੰਦੇ ਬਾਈ ਜਿੱਥੇ ਮਰਜ਼ੀ ਪੈ ਜਾਓ, ਦੋ ਮੰਜੇ ਹੈਗੇ, ਬਾਕੀ ਤੁਹਾਨੂੰ ਪਤਾ ਜਿਹੜੇ ਆਪਣੇ ਕੋਲੇ ਮੈਟ ਹੈਗੇ ਹੈਗੇ। ਤੇ ਪਰ ਬਾਈ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਜਿਹੜਾ ਇਹ ਢਾਬਾ ਗਾ ਹਨਾ, ਹੋਟਲ ਆ ਜੋ ਵੀ ਹੈਗਾ, ਹਜੇ ਇਹਦੀ 1 ਤਰੀਕ ਨੂੰ ਜਿਹੜੀ ਸ਼ੁਰੂਆਤ ਹੋਣੀ ਆ। ਹਜੇ ਅੰਦਰ ਕੰਮ ਚੱਲੀ ਜਾਂਦਾ ਗਾ, ਮਾੜਾ ਮੋਟਾ ਕੰਮ ਰਹਿੰਦਾ ਗਾ, ਕੋਈ ਰੰਗ ਰੋਗਣ ਜਿਹੜਾ ਉਹ ਮਾੜਾ ਮੋਟਾ ਹਜੇ ਕਰਿਆ ਗਾ, ਕੁਛ ਕੰਮ ਰਹਿੰਦਾ ਗਾ ਤੇ ਕੁਛ ਕਰਿਆ ਪਿਆ ਗਾ। ਬਾਈ ਕਹਿੰਦੇ 1 ਤਰੀਕ ਨੂੰ ਸ਼ੁਰੂਆਤ ਆ ਹਜੇ ਆਪਣੇ ਇਹ ਕੰਮ ਦੀ। ਤੇ ਚਾਰ ਚੰਨ ਲੱਗਣ ਜੀ, ਬਾਬਾ ਭਲੀ ਕਰੇ, ਕੰਮ ਇਹਨਾਂ ਦਾ ਵਧੀਆ ਚੱਲੇ। ਨਿਸ਼ੂ ਬਾਈ ਆ ਪਿਆ ਸਾਹਮਣੇ, ਇੱਧਰ ਵੱਡਾ ਕੂਲਰ ਲੱਗਿਆ ਹੋਇਆ ਵਿਆਹਾਂ ਵਾਲਾ, ਮੂਹਰੇ ਆਰਾਮ ਨਾਲ ਪਿਆ ਗਾ ਸੁੱਤਾ। ਕੋਈ ਹਜੇ ਵੀਡੀਓ ਕੱਟ ਵੱਢ ਨਹੀਂ ਕਰੀ ਇਹਨੇ, ਕੁਛ ਨਹੀਂ ਕੀਤਾ। ਰਾਤ ਨੂੰ ਉੱਠੂਗਾ, ਇਹ ਨਹੀਂ ਪਤਾ ਲੈਣ ਅਲਾਰਮ ਕਿੰਨੇ ਵਜੇ ਦਾ ਲਾਇਆ ਹੋਊ, 2 ਵਜੇ ਦਾ, 3 ਵਜੇ ਦਾ, ਕਿੰਨੇ ਵਜੇ ਦਾ ਅਲਾਰਮ ਲਾਇਆ ਹੋਊ। ਆਹ ਥਾਂ ਗੀ ਬਾਈ, ਉਹ ਬਾਈ ਆ ਹੋਟਲ ਵਾਲਿਆਂ ਦਾ ਜਿਹੜਾ ਇੱਥੇ ਰਾਖੀ ਰਹਿੰਦਾ ਗਾ ਰਾਤ ਨੂੰ। ਤੇ ਪੋਸਟਰ ਪਾਸਟਰ ਜੇ ਛਪਾਏ ਪਏ ਆ ਬਾਈ, ਸਾਗਰ ਹੋਟਲ ਐਂਡ ਢਾਬਾ ਸਾਹਮਣੇ ਲਾਇਆ ਪਿਆ ਕੰਧ ਨਾਲ, ਹਜੇ ਲਾਉਣਗੇ। ਜੇ ਨਾ ਮੀਂਹ ਕਣੀ ਆਈ ਤਾਂ ਆਪਾਂ ਇੱਥੇ ਬਾਈ ਬਾਹਰ ਹੀ ਪੈ ਜਾਂਗੇ, ਕੋਈ ਚੱਕਰ ਨਹੀਂ, ਨਹੀਂ ਤੇ ਅੰਦਰ ਪੈ ਜਾਂਗੇ।
ਤੇ ਐਨੇ ਨਾਲ ਹੀ ਜੀ ਆਪਣੀ ਵੀਡੀਓ ਅੱਜ ਸਮਾਪਤੀ ਵੱਲ ਵੱਧਦੀ ਹੈਗੀ। ਤੇ ਬੜਾ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਜਿਹੜੇ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋਗੇ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਜਿਹੜੇ ਕਮੈਂਟ ਕਰਦੇ ਹੋਗੇ। ਤੇ ਸਫ਼ਰ ਆ ਜਿਹੜਾ ਬਾਈ ਅੱਜ ਆਪਣਾ ਘੱਟ ਹੀ ਨਿਕਲਿਆ ਗਿਆ, ਕਿਉਂਕਿ ਵਾਰੀ ਵਾਰੀ ਬਾਈ ਜਿਹੜਾ ਮੀਂਹ ਆਉਣ ਲੱਗ ਜਾਂਦਾ ਗਾ ਤੇ ਫਿਰ ਐ ਨਹੀਂ ਪਤਾ ਘੰਟਾ ਡੇਢ ਘੰਟਾ, ਕਿਤੇ ਕਿਤੇ 2-2 ਘੰਟੇ ਵੀ ਰੁਕਣਾ ਪਿਆ ਅੱਜ ਮੀਂਹ ਦੇ ਕਰਕੇ, ਜ਼ਿਆਦਾ ਨਹੀਂ ਚੱਲ ਸਕੇ। ਤੇ ਦੇਖਦੇ ਹਾਂ ਬਾਈ ਕੱਲ੍ਹ ਨੂੰ ਕਿੱਥੇ ਕੁ ਪਹੁੰਚਦੇ ਆਂਗੇ, ਕੀ ਗੱਲਬਾਤ ਹੁੰਦੀ ਹੈਗੀ, ਸਾਰੀ ਤੁਹਾਡੇ ਨਾਲ ਸਾਂਝੀ ਕਰਦੇ ਤੁਰੇ ਜਾਵਾਂਗੇ। ਬਾਈ ਕੱਲ੍ਹ ਵੀ ਰਹਿਣ ਵਾਸਤੇ ਬੜੀ ਸੋਹਣੀ ਜਗ੍ਹਾ ਮਿਲ ਗਈ ਸੀਗੀ, ਪੰਜਾਬੀ ਭਰਾ ਦਾ ਘਰ ਸੀਗਾ। ਤੇ ਅੱਜ ਵੀ ਛੱਤ ਆ ਗਈ ਸਿਰ ਤੇ, ਬੜਾ ਵਧੀਆ ਗਾ, ਚਾਰ ਚੁਫੇਰਾ ਬਗਲਿਆ ਹੋਇਆ ਗਾ, ਗੇਟ ਨੂੰ ਆ ਜਿਹੜਾ ਭਾਈ ਐਡਾ ਜਿੰਦਾ ਲੱਗਿਆ ਹੋਇਆ ਗਾ ਤੇ ਕੂਲਰ ਵਧੀਆ ਚੱਲੀ ਜਾਂਦਾ, ਉੱਥੇ ਪੈ ਜਾਂਗੇ। ਤੇ ਨਹੀਂ ਤਾਂ ਇੱਥੇ ਬਾਹਰ ਸੋਹਣਾ ਵਿਹੜਾ ਗਾ, ਹਵਾ ਵੀ ਮਾੜੀ ਮੋਟੀ ਚੱਲੀ ਜਾਂਦੀ ਹੈਗੀ, ਇੱਥੇ ਪੈ ਜਾਂਗੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਸਫ਼ਰ ਦੇ ਨਾਲ। ਜਲਦੀ ਆਪਾਂ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਪਹੁੰਚਾਂਗੇ ਤੇ ਬਣੇ ਰਿਹਾ ਕਰੋ ਜੀ ਤੁਸੀਂ ਬਲੌਗਾਂ ਦੇ ਨਾਲ। ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।